ਤੇ ਇੱਧਰ ਹੰਟਰ ਵਾਲੀ ਵੀ ਦੇਖ ਸਕਦੇ ਹੋ, ਬਹੁਤ ਵੱਡੀ ਵਹਿੜ ਤਿਆਰ ਹੋਣਾ ਇਹਨੇ ਵੀ। ਤੇ ਸਾਰੇ ਪਸ਼ੂ ਚੰਗੇ ਹੈਗੇ। ਜੇ ਆਪਾਂ ਚੰਗਾ ਸੀਮਨ ਭਰਾਵਾਂਗੇ ਤਾਂ ਉਹਦਾ ਰਿਜ਼ਲਟ ਵੀ ਚੰਗਾ ਹੀ ਮਿਲੂਗਾ, ਦੁੱਧ ਵੀ ਆਊਗਾ ਚੰਗਾ, ਤੇ ਜੇ ਆਪਾਂ ਵੇਚਣੇ ਆ ਤਾਂ ਕੀਮਤ ਦੇ ਵਿੱਚ ਵੀ ਪਸ਼ੂ ਚੰਗੇ ਵਿਕਣਗੇ, ਤੇ ਇਸ ਲਈ ਚੰਗਾ ਹੀ ਸੀਮਨ ਭਰਾਉਣਾ ਚਾਹੀਦਾ ਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰੇ ਤੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਸੁਖਪ੍ਰੀਤ ਸਿੰਘ ਜੀ।
ਠੀਕ ਹੈ, ਤੇ ਪਾਸੇ ਤੋਂ ਸ਼ੁਰੂ ਕਰ ਲੈਂਦੇ ਬਾਈ। ਇਹ ਝੋਟੀ ਕਿਹੜੇ ਸੀਮਨ ਦੀ ਹੈਗੀ?
ਇਹ 75 77 ਦੀ ਹੈ ਜੀ।
75 77 ਜਿਹੜਾ HLDB ਦਾ ਹੈ ਨਾ। ਉਮਰ ਕਿੰਨੀ ਹੋਊ ਇਹਦੀ?
ਉਮਰ ਇਹਦੀ ਦੋ ਦੰਦ ਆ ਜੀ।
ਦੋ ਦੰਦ ਹੈ, ਗੱਭਣ ਹੋਊਗੀ ਹੈ ਨਾ?
ਗੱਭਣ ਆ ਜੀ।
ਠੀਕ ਹੈ। ਕਿਹੜੇ ਸੀਮਨ ਤੋਂ ਗੱਭਣ ਆ?
ਇਹ ਅਰਜਨ ਤੋਂ, ਲక్ష్ਮੀ ਡੇਅਰੀ ਫਾਰਮ ਵਾਲੇ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਅਰਜਨ ਬੁੱਲ ਤੋਂ ਗੱਭਣ ਆ ਇਹ। ਠੀਕ ਹੈ। ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ 3 ਮਹੀਨੇ ਦੀ ਪੂਰੀ ਗੱਭਣ ਹੋ ਗਈ।
ਅੱਛਾ, 3 ਮਹੀਨੇ ਦੀ ਚੈੱਕ ਪਾਸ ਕਰਾਤੀ ਹੋਣੀ ਹੈ ਨਾ?
ਹਾਂਜੀ, ਚੈੱਕ ਪਾਸ ਕਰਾ ਦਿਓ।
ਠੀਕ ਆ। ਲਓ ਵੀ ਦੋਸਤੋ, ਇਹ 75 77 ਦੀ ਆ, ਰਿਜ਼ਲਟ ਬਹੁਤ ਚੰਗੇ ਹੈਗੇ ਉਹਦੇ, ਤੇ ਬਾਕੀ ਤੁਹਾਨੂੰ ਸੂਣ ਦੇ ਮੌਕੇ ਦਿਖਾਵਾਂਗੇ ਵੀ ਕੀ ਰਿਜ਼ਲਟ ਦਿੰਦੀ ਆ। ਤੇ ਉਸ ਤੋਂ ਬਾਅਦ ਆਪਾਂ ਇਸ ਝੋਟੀ ਦੀ ਗੱਲ ਕਰਦੇ ਆ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ 14 70 10 ਦੀ।
ਅੱਛਾ, ਇਹ 14 70 10 ਦੀ ਹੈ, ਹਿਸਾਰ ਵਾਲੇ ਦੀ ਹੈ ਨਾ।
ਹਾਂਜੀ।
ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਹੁਣ?
ਇਹਦੇ ਸੀਮਨ ਲੱਗਿਆ ਵਾ।
ਲੱਗਿਆ ਵਾ?
ਹਾਂਜੀ, 10 ਕੁ ਦਿਨ ਹੋ ਗਏ।
ਅੱਛਾ, 10 ਕੁ ਦਿਨ ਹੋ ਗਏ।
ਹਾਂਜੀ।
ਤੇ ਕਿਹੜੇ ਸੂਏ ਲਈ ਆ ਇਹ?
ਇਹ ਤੀਜੇ ਸੂਏ ਲਈ ਗੱਭਣ।
ਅੱਛਾ, ਦੋ ਸੂਏ ਆਪਣੇ ਕੋਲ ਹੀ ਸੂਈ ਆ?
ਹਾਂਜੀ, ਆਪਣੇ ਕੋਲ ਸੂਈ।
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ 15 ਲੀਟਰ ਦੁੱਧ ਆਈ ਦੂਜੇ ਸੂਏ।
15 ਲੀਟਰ ਦੂਜੇ ਸੂਏ ਦਿੱਤਾ ਹੈ।
ਹਾਂਜੀ।
ਠੀਕ ਆ। ਤੇ ਹੁਣ ਹੈ ਕਿਹੜੇ ਸੀਮਨ ਤੋਂ ਗੱਭਣ ਇਹ?
ਇਹ ਹੁਣ ਕੋਹੀਨੂਰ ਤੋਂ ਗੱਭਣ ਹੈ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇਨੂਰ ਤੋਂ ਇਹ ਗੱਭਣ ਹੈਗੀ। ਠੀਕ ਹੈ। ਤੇ ਜਿਹੜੀ ਇੱਧਰ ਕੱਟੀ ਖੜੀ ਹੈਗੀ, ਇਹ ਕਿਹੜੇ ਸੀਮਨ ਦੀ ਆ?
ਇਹ ਲਵਕਸ਼ ਦੀ ਹੈ ਜੀ।
ਇਹ ਅਲਬਖਸ਼ ਦੀ ਹੈ?
ਹਾਂਜੀ।
ਉਹ ਵੀ ਲక్ష్ਮੀ ਵਾਲਿਆਂ ਕੋਲ ਹੀ ਹੈ?
ਹਾਂਜੀ।
ਠੀਕ ਆ। ਤੇ ਇਹ ਦੋਸਤੋ ਅਲਬਖਸ਼ ਬੁੱਲ ਦੀ ਹੈਗੀ ਤੇ ਉਹ ਵੀ ਲక్ష్ਮੀ ਵਾਲਿਆਂ ਦੇ ਕੋਲ ਹੀ ਆ। ਉਮਰ ਕਿੰਨੀ ਹੋਊ ਇਹਦੀ?
ਉਮਰ ਇਹਦੀ 1.5 ਸਾਲ।
ਅੱਛਾ, 1.5 ਸਾਲ ਦੀ ਉਮਰ ਹੈਗੀ। ਠੀਕ ਹੈ। ਤੇ ਮਾਂ ਇਹਦੀ ਇਹੀ ਹੈ ਜਿਹੜੀ ਆਪਾਂ ਵੇਚਣੀ ਹੈਗੀ?
ਹਾਂਜੀ, ਮਾਂ ਇਹੀ।
ਅੱਛਾ, ਮਾਂ ਇਹਦੀ ਇਹੀ ਹੈਗੀ। ਠੀਕ ਹੈ। ਤੇ ਇੱਕ ਇੱਧਰ ਖੜਾ ਕੱਟਾ, ਕਿਹੜੇ ਸੀਮਨ ਦਾ ਇਹ?
M12 ਦਾ ਜੀ, ਸਰਕਾਰੀ ਸੀ।
ਇਹ ਸਰਕਾਰੀ ਸੀਮਨ ਦਾ M12 ਦਾ। ਠੀਕ ਹੈ। ਲਓ ਵੀ ਦੋਸਤੋ, ਇੰਨੇ ਕੁ ਬਾਈ ਕੋਲੇ ਪਸ਼ੂ ਸੀਗੇ ਜਿਵੇਂ ਕਿ ਮੱਝਾਂ ਦੇ ਵਿੱਚ। ਅੱਗੇ ਤੁਹਾਨੂੰ ਆਪਾਂ ਗਾਈਆਂ ਦੀ ਡਿਟੇਲ ਲੈ ਕੇ ਦਿੰਨੇ ਆਗੇ। ਇੱਧਰਲੇ ਪਾਸੇ ਦੋ ਵਹਿੜਾਂ, ਇੱਕ ਇੱਧਰ ਖੜੀ ਆ, ਤਿੰਨ ਵਹਿੜਾਂ ਗੀਆਂ ਤੇ ਇੱਕ ਗਾਂ ਗਈ, ਤੇ ਆਪਾਂ ਇਹਨਾਂ ਦੀ ਡਿਟੇਲ ਪੁੱਛਦੇ ਹਾਂ। ਤੇ ਇਹ ਬਾਈ ਕਿਹੜੇ ਸੀਮਨ ਦੀ ਹੈਗੀ?
ਇਹ 4 mm ਦੀ।
ਅੱਛਾ, ਇਹ 4 ਦੀ ਹੈਗੀ।
ਹਾਂਜੀ।
ਠੀਕ ਹੈ। ਤੇ ਇਹ ਉਮਰ ਕਿੰਨੀ ਇਹਦੀ, ਕੋਈ ਅੰਦਾਜ਼ਾ ਪਤਾ ਜਾਂ ਖੀਰੀ ਆ ਜਾਂ ਕਿਵੇਂ ਆ?
ਨਹੀਂ, ਇਹ ਪਹਿਲੇ ਸੂਏ।
ਤੇ ਇਹ ਦੂਜੇ ਸੂਏ ਲਈ ਕਿੰਨੇ ਟਾਈਮ ਦੀ ਗੱਭਣ ਹੈਗੀ?
ਇਹਨੂੰ ਮਹੀਨੇ ਤੋਂ ਉੱਪਰ ਹੋ ਗਿਆ।
ਮਹੀਨੇ ਤੋਂ ਉੱਪਰ ਹੋ ਗਿਆ।
ਹਾਂਜੀ।
ਠੀਕ ਹੈ। ਤੇ ਇਹਦੇ ਕਿਹੜਾ ਸੀਮਨ ਲੱਗਿਆ ਵਾ?
ਇਹਦੇ ਪੇਪਰ ਦਾ ਲੱਗਿਆ।
ਅੱਛਾ, ਪਾਈਪਰ ਦਾ ਲੱਗਿਆ ਵਾ ABS ਦੇ ਦਾ।
ਹਾਂਜੀ।
ਠੀਕ ਹੈ।
ਪਹਿਲੇ ਸੂਏ ਬਾਈ ਕਿੰਨਾ ਦੁੱਧ ਕੱਢਿਆ ਇਹਨੇ?
ਦੁੱਧ ਨੇ 27-28 ਕਿਲੋ ਕੱਢਿਆ ਜੀ।
27-28 ਕਿਲੋ ਮਤਲਬ ਕਿ ਪਹਿਲੇ ਸੂਏ 'ਚ ਕੱਢਿਆ ਵਾ ਇਹਦਾ।
ਹਾਂਜੀ।
ਠੀਕ ਆ, ਤੇ ਦੂਜੇ ਸੂਏ ਦਾ ਫਿਰ ਵੱਧ ਦੀ ਉਮੀਦ ਆ ਹਨਾ?
ਹਾਂਜੀ, ਦੂਜੇ ਸੂਏ ਵੱਧ ਨਹੀਂ।
ਤੇ ਉਸ ਤੋਂ ਬਾਅਦ ਇਹ ਗਾਂ ਆ ਗਈ, ਇਹ ਕਿਹੜੇ ਸੀਮਨ ਦੀ ਆ?
ਇਹ ਸਰਕਾਰੀ ETT ਸੀਮਨ ਦੀ ਹੈ ਜੀ।
ਅੱਛਾ, ਸਰਕਾਰੀ ਸੀਮਨ ਦੀ ਆ ਜਿਹੜਾ ETT ਦਾ ਆਇਆ ਸੀ ਹਨਾ।
ਹਾਂਜੀ।
ਠੀਕ ਆ, ਤੇ ਇਹ ਕਿਹੜੇ ਸੂਏ ਆ ਗਈ?
ਇਹ ਤੀਜੇ ਸੂਏ ਸੂੰਦੀ ਹੈ।
ਤੀਜੇ ਸੂਏ ਇਸ ਵਾਰ ਸੂਣਾ ਇਹਨੇ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ?
ਇਹ ਜੀ ਦਿਨ ਹੀ ਲੈਂਦੀ ਆ।
ਅੱਛਾ, ਦਿਨ ਹੀ ਲੈਂਦੀ ਆ। ਠੀਕ ਆ, ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ? ਦੋਸਤੋ, ਜਿਹੜਾ ਸੀਮਨ ਲੱਗਿਆ ਇਹਦੇ ਨਾਲ ਸੁਰਿੰਦਰ ਸੰਸਨੀਵਾਲ ਵਾਲੀ ਸੀਮਨ ਬੈਂਕ ਦਾ ਬੁੱਲ ਹੈਗਾ, ਐਕਸਲੈਂਡਰ ਹੈਗਾ, ਉਹਦਾ ਇਹਦੇ ਸੀਮਨ ਲੱਗਿਆ ਵਾ ਗਾ। ਤੇ ਕਈ ਵਾਰੀ ਬੋਲਣ 'ਚ ਦਿੱਕਤ ਆ ਜਾਂਦੀ ਹੈ, HSB ਵਾਲਿਆਂ ਦੇ ਕੋਲ ਹੀ ਆ, ਬਹੁਤ ਚੰਗਾ ਬੁੱਲ ਆ ਉਹ ਵੀ, ਉਹਦਾ ਇਹਦੇ ਸੀਮਨ ਲੱਗਿਆ ਵਾ ਗਾ। ਇਹਦਾ ਕੀ ਰਿਕਾਰਡ ਰਿਹਾ ਬਾਈ ਦੂਜੇ ਸੂਏ ਦਾ?
ਇਹਦਾ 30 ਤੋਂ 35 ਲੀਟਰ ਦਾ ਰਿਕਾਰਡ ਰਿਹਾ।
30 ਤੋਂ 35 ਲੀਟਰ ਦਾ ਯਾਨੀ ਕਿ ਦੂਜੇ ਸੂਏ 'ਚ ਰਿਕਾਰਡ ਰਿਹਾ ਇਹਦਾ ਹਨਾ। ਤੇ ਇਹ ਵੀ ਇਸ ਵਾਰ ਵਧੂਗੀ ਹਨਾ?
ਹਾਂਜੀ, ਇਸ ਵਾਰ ਵਧੂਗੀ।
ਠੀਕ ਹੈ, ਤੇ ਦੋਸਤੋ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਹੈ, ਪੂਰੀਆਂ ਟੌਪ ਦੀਆਂ ਵਹਿੜਾਂ ਗੀਆਂ ਸਾਰੀਆਂ ਹੀ। ਉਸ ਤੋਂ ਬਾਅਦ ਆਪਾਂ ਅਗਲੀ ਦੀ ਡਿਟੇਲ ਲੈਂਦੇ ਆਂਗੇ। ਅਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਇਹਦਾ, ਕੱਦ ਕਾਠ ਚੰਗਾ, ਵੇਲ ਵੀ ਚੰਗੀ ਆ, ਤੇ ਬਾਕੀ ਥਣਾਂ ਦਾ ਸਾਈਜ਼ ਇਹਦਾ, ਨਾੜਾਂ ਨੂੜਾਂ ਕੰਪੈਕਟ ਅਡਰ ਦੀਆਂ ਵਹਿੜਾਂ ਗੀਆਂ ਸਾਰੀਆਂ ਹੀ। ਤੇ ਉਸ ਤੋਂ ਬਾਅਦ ਆਪਾਂ ਇਹਦੀ ਡਿਟੇਲ ਲੈਂਦੇ, ਇਹ ਵੀ ਵਹਿੜ ਬਹੁਤ ਸੋਹਣੀ ਹੈਗੀ। ਇਹ ਬਾਈ ਕਿਹੜੇ ਸੀਮਨ ਦੀ ਹੈਗੀ?
ਇਹ ਲక్ష్ਮੀ ਵਾਲੇ ਡੇਅਰੀ ਫਾਰਮ ਵਾਲੇ ਹੰਟਰ ਸੀਮਨ ਦੀ ਹੈ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਹੰਟਰ ਬੁੱਲ ਦੀ ਹੈਗੀ।
ਹਾਂਜੀ।
ਠੀਕ ਆ, ਤੇ ਕੱਦ ਕਾਠ ਇਹਦਾ ਵੀ ਬਹੁਤ ਆ, ਮੈਂ ਦਾ ਵੀ ਚੰਗੀ ਤਿਆਰ ਹੋਊਗੀ, ਬਹੁਤ ਸੋਹਣੀ ਵਹਿੜ ਹੈ ਇਹ ਵੀ। ਤੇ ਬਾਕੀ ਹੰਟਰ ਦਾ ਰਿਕਾਰਡ ਵੀ ਬਹੁਤ ਚੰਗਾ ਹੈਗਾ, ਸਭ ਨੂੰ ਹੀ ਪਤਾ ਹੈਗਾ, ਡਿਮਾਂਡ ਵੀ ਬਹੁਤ ਹੈਗੀ। ਤੇ ਇਹਨੇ ਤਾਂ ਪਹਿਲੇ ਸੂਈ ਸੂਣਾ ਹੋਣਾ ਹਜੇ?
ਹਾਂਜੀ, ਇਹਨੇ ਪਹਿਲੇ ਸੂਈ ਸੂਣਾ।
ਕਿੰਨੇ ਟਾਈਮ ਦੀ ਗੱਭਣ ਹੈਗੀ?
ਇਹਦਾ ਮਹੀਨਾ ਰਹਿੰਦਾ ਜੀ ਸੂਣ।
ਅੱਛਾ, ਇੱਕ ਮਹੀਨਾ ਰਹਿੰਦਾ ਇਹਦਾ, ਮਤਲਬ ਕਿ 8 ਕੁ ਮਹੀਨਿਆਂ ਦੀ ਗੱਭਣ ਹੋ ਗਈ ਹੈ ਨਾ।
ਹਾਂਜੀ।
ਠੀਕ ਹੈ, ਤੇ ਇਹਦਾ ਦੰਦਾਂ ਦਾ ਪਤਾ ਦੇਖਿਆ ਕਿ ਨਹੀਂ?
ਦੰਦ ਜੀ ਇਹਦੇ ਦੋ ਦੰਦ ਹੋ।
ਅੱਛਾ, ਦੋ ਦੰਦ ਹੋ ਸਕਦੀ ਹੈ। ਠੀਕ ਹੈ, ਤੇ ਸੀਮਨ ਕਿਹੜਾ ਲੱਗਿਆ ਵਾ ਇਹਦੇ?
ਸੇਮ ਸੀਮਨ ਹੀ ਲੱਗਿਆ ਹੋਇਆ ਜੀ ਜਿਹੜਾ ਗਾਂ ਦੇ।
ਅੱਛਾ, ਜਿਹੜਾ ਇਹਦੇ ਲੱਗਿਆ ਵਾ ਉਹੀ ਇਹਦੇ ਲੱਗਿਆ ਵਾ।
ਹਾਂਜੀ।
ਠੀਕ ਹੈ ਦੋਸਤੋ, ਇਹਦੇ ਵੀ ਉਹੀ ਸੀਮਨ ਲੱਗਿਆ ਵਾ ਜਿਹੜਾ ਇਸ ਗਾਂ ਦੇ ਲੱਗਿਆ ਵਾਗਾ ਐਕਸਲੈਂਡਰ ਦਾ, ਤੇ ਇਹਦੇ ਵੀ ਉਹੀ ਲੱਗਿਆ ਵਾਗਾ। ਉਸ ਤੋਂ ਬਾਅਦ ਤੁਹਾਨੂੰ ਲਾਸਟ ਤੇ ਆਪਾਂ ਇੱਕ ਵੈੜ ਹੋਰ ਖਰੀ, ਉਹ ਵੀ ਬਹੁਤ ਸੋਹਣੀ ਹੈਗੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਬਹੁਤ ਟੌਪ ਰਿਕਾਰਡ ਦੀਆਂ ਵੈੜਾਂ ਗੀਆਂ, ਸਾਰਿਆਂ ਦਾ ਹੀ ਰਿਕਾਰਡ ਆ ਤਕਰੀਬਨ। ਤੇ ਬਾਕੀ ਬਿਊਟੀ ਦੇ ਵਿੱਚ ਸੋਹਣੀਆਂ ਹੀ ਬਹੁਤ ਆ। ਤੇ ਇਹ ਕਿਹੜੇ ਸੀਮਨ ਦੀ ਬਾਈ?
ਇਹ 40 127 ਦੀ ਹੈ।
ਅੱਛਾ, ਇਹ 40 127, ਇਹ ਦੋਸਤੋ ਡੈਨਮਾਰਕ ਦੇ 40 127 ਦੀ ਹੈਗੀ। ਇਹਦੀ ਉਮਰ ਅੰਦਾਜ਼ਾ ਬਾਈ ਦੰਦੋਂ ਕਿਵੇਂ ਹੋਊਗੀ?
ਇਹ ਦੰਦੋਂ ਖੀਰੀ ਹੋਊ।
ਇਹ ਖੀਰੀ ਹੋਊਗੀ। ਤੇ ਇਹ ਵੀ ਗੱਭਣ?
ਨਹੀਂ ਜੀ, ਇਹ ਗੱਭਣ ਨਹੀਂ।
ਅੱਛਾ, ਇਹ ਹਜੇ ਗੱਭਣ ਨਹੀਂ ਗੀ। ਠੀਕ ਆ, ਵੀ ਮਤਲਬ ਉਹ ਹੈ ਗੱਭਣ ਹੋਣ ਦੇ ਲਾਇਕ ਹੀ ਆ ਹਨਾ?
ਹਾਂਜੀ, ਗੱਭਣ ਹੋਣ ਦੇ ਲਾਇਕ।
ਠੀਕ ਹੈ, ਤੇ ਕੱਦ ਕਾਠ ਦੇ ਵਿੱਚ ਇਹ ਵੀ ਚੰਗੀ ਹੈ ਦੋਸਤੋ। ਸਾਰੀਆਂ ਹੀ ਤੁਹਾਨੂੰ ਆਪਾਂ ਡਿਟੇਲ ਲੈਤੀ ਹੈ ਤੇ ਬਾਈ ਬਰੀਡ ਤੇ ਕੰਮ ਕਰ ਰਿਹਾ ਹੈਗਾ। ਸਾਰੇ ਹੀ ਪਸ਼ੂ ਰਿਕਾਰਡ ਵਾਲੇ ਹੈਗੇ, ਕੋਈ ਇਹੋ ਜਿਹਾ ਪਸ਼ੂ ਨਹੀਂ ਹੈਗਾ ਵੀ ਜਿਹਦਾ ਨਾ ਰਿਕਾਰਡ ਹੋਵੇ, ਸਾਰੇ ਹੀ ਚੰਗੇ ਸੀਮਨ ਦੇ ਹੈਗੇ। ਤੇ ਬਾਕੀ ਤੁਹਾਨੂੰ ਸਾਰਾ ਸਕਰੀਨ ਤੇ ਦਿਸਦਾ ਹੀ ਹੋਣਾ, ਬਹੁਤ ਸੋਹਣੀਆਂ ਟੌਪ ਦੀਆਂ ਵਹਿੜਾਂ ਗੀਆਂ ਸਾਰੀਆਂ, ਬਿਊਟੀ ਦੇ ਵਿੱਚ ਵੀ ਆ ਤੇ ਦੁੱਧ ਲੈਣ ਵੀ ਹੈ।
ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਹੰਟਰ ਵਾਲੀ ਵੀ ਦੇਖ ਸਕਦੇ ਹੋ, ਬਹੁਤ ਵੱਡੀ ਵਹਿੜ ਤਿਆਰ ਹੋਣਾ ਇਹਨੇ ਵੀ। ਤੇ ਬਾਕੀ ਇੱਧਰ ਮੱਝਾਂ ਦੇ ਵਿੱਚ ਵੀ ਸਾਰੇ ਚੰਗੇ ਰਿਕਾਰਡ ਦੀਆਂ ਤੁਹਾਨੂੰ ਆਪਾਂ ਡਿਟੇਲ ਪਹਿਲਾਂ ਲੈ ਕੇ ਦਿੱਤੀ ਹੈਗੀ ਸਾਰੀ। ਤੇ ਸਾਰੇ ਪਸ਼ੂ ਚੰਗੇ ਹੈਗੇ। ਜੇ ਆਪਾਂ ਚੰਗਾ ਸੀਮਨ ਭਰਾਵਾਂਗੇ ਤਾਂ ਉਹਦਾ ਰਿਜ਼ਲਟ ਵੀ ਚੰਗਾ ਹੀ ਮਿਲੂਗਾ, ਦੁੱਧ ਵੀ ਆਊਗਾ ਚੰਗਾ, ਤੇ ਜੇ ਆਪਾਂ ਵੇਚਣੇ ਆ ਤਾਂ ਕੀਮਤ ਦੇ ਵਿੱਚ ਵੀ ਪਸ਼ੂ ਚੰਗੇ ਵਿਕਣਗੇ। ਤੇ ਇਸ ਲਈ ਚੰਗਾ ਹੀ ਸੀਮਨ ਭਰਾਉਣਾ ਚਾਹੀਦਾ ਗਾ। ਵੀਡੀਓ ਚੰਗੀ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇੱਕ ਵਾਰੀ ਤੁਹਾਨੂੰ ਆਪਾਂ ਨਿਗਾਹ ਫੇਰ ਮਰਾ ਦਿੰਨੇ ਇੱਧਰ। ਸਾਰੇ ਪਸ਼ੂ ਤਕਰੀਬਨ ਪੂਰੇ ਚੰਗੇ ਹੈਗੇ। ਤੇ ਵੀਡੀਓ ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਤੇ ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਕੰਟੈਕਟ ਕਰ ਸਕਦਾ 8591402409, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।